ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਜੋਬਨ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਇੱਕ ਆ ਜਰਸੀ ਵੱਛੀ, ਔਂਸਰ ਵੱਛੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਤਾਜੀ ਸੂਈ ਮੱਝ ਆ ਜਿਹੜੀ ਅਜੇ ਥੋੜਾ ਚਿਰ ਹੋਇਆ ਸੂਈ ਨੂੰ, ਤੇ ਇੱਕ ਆ ਮੱਝ ਦਿਖਾਉਣੀ ਤੁਹਾਨੂੰ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਜੋਬਨਪ੍ਰੀਤ ਵੀਰ ਜੀ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 8195020851।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਦੋ ਗਾਵਾਂ?
ਦੋ ਗਾਵਾਂ ਜੇ ਤੇ ਇੱਕ ਵੱਛੀ ਹੈ।
ਔਂਸਰ ਵੱਛੀ ਹੈ ਨਾ?
ਹਾਂਜੀ, ਜਰਸੀ ਹੈ ਪਿਓਰ।
ਖੀਰੀ ਜੇ?
ਹਾਂਜੀ, ਖੀਰੀ ਹੈ, ਖੀਰੀ ਹੈ ਜੀ।
ਅੱਛਾ।
ਤੇ ਇੱਕ ਮੱਝ ਆ ਸੂਈ ਆ ਕੱਲ੍ਹ ਦੀ ਰਾਤ।
ਤਾਜੀ ਸੂਈ ਹੈ ਹਨਾ?
ਹਾਂਜੀ।
ਠੀਕ ਹੈ, ਚਲੋ ਪਹਿਲਾਂ ਗਾਵਾਂ ਹੀ ਦਿਖਾ ਦਿੰਦੇ।
ਹਾਂਜੀ, ਗਾਵਾਂ।
ਆ ਜਿਹੜੀ ਪਹਿਲੇ ਨੰਬਰ ਤੇ, ਕਿੰਨਵਾਂ ਸੂਆ ਸੂਈ ਜੇ?
ਇਹ ਪਹਿਲਾ ਸੂਆ ਵੱਛੀ ਸੂਈ ਆ, ਅੱਜ 5-4 ਦਿਨ ਹੋ ਗਏ ਆ ਸੂਈ।
ਅੱਛਾ।
ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਆ?
ਬੌਲਾ ਅਜੇ 6 ਕਿਲੋ ਹੈਗਾ ਥੱਲੇ, 6 ਵੱਧ ਹੋਏਗਾ, 6 ਲਾਓ ਤੁਸੀਂ।
6 ਕਿਲੋ ਹੈਗਾ ਪੱਕਾ?
ਹਾਂਜੀ, 6 ਕਿਲੋ ਹੈਗਾ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੱਛੀ 10 ਕਿਲੋ ਦਈ ਜਾਊਗੀ ਭਾਜੀ।
ਅੱਛਾ।
ਹਾਂਜੀ।
ਤੋਰੋ ਹਾਂ ਫਿਰ ਇਹਨੂੰ। 10 ਕੁ ਕਿਲੋ ਦੇ ਕਰੀਬ ਜਿਹੜਾ ਦੁੱਧ ਕਹਿੰਦੇ ਚਵਾਈ ਜਾਊਗੀ, ਅਜੇ ਹਫਤੇ ਦੇ ਲਾਗੇ ਬੰਨੇ ਟਾਈਮ ਜਿਹੜਾ ਕਹਿੰਦੇ ਵੀ ਸੂਈ ਨੂੰ ਹੋਇਆ। ਬਾਕੀ ਇਹ ਆ ਵੀ ਚਲੋ ਹੈ ਸੋਹਣੀ ਆ ਉਸ ਤਰ੍ਹਾਂ।
ਹਾਂ, ਬਾਜੀ ਗੱਲ ਹੈ। ਆ ਮੈਨੂੰ ਸ਼ੱਕ ਪੈਂਦਾ, ਮੈਂ ਜੱਗੀ ਨਾ ਯਾਰ, ਦੇਖੋ ਤੇਰਾ 5000 ਮੇਰੇ ਕੋਲ ਆ।
ਬਿਲਕੁਲ ਠੰਡੀ ਧੀਰੀ ਭਾਜੀ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਉਸ ਤਰ੍ਹਾਂ ਲਾਗੇ ਤੋਂ।
ਉਦਾਂ ਡਰੀ ਜਾਂਦੀ, ਕੋਈ ਗੱਲ ਨਹੀਂ।
ਹਾਂ, ਦੇਖ ਸਕਦੇ ਹੈ ਉਸ ਤਰ੍ਹਾਂ ਠੰਡੀ ਧੀਰੀ ਆ। ਤੇ ਕਿੰਨਾ ਫਿਰ ਵੀਰ ਜੀ ਮੁੱਲ ਇਹਦਾ?
ਆਓ ਅੱਛਾ ਵੀਰ ਜੀ, ਇਹਦਾ ਮਗਰ। ਮੁੱਲ ਵੀਰ ਜੀ ਇਹਦਾ ਭਾਵੇਂ 35 ਕਰਾ ਲਓ, ਭਾਵੇਂ 40 30 ਕਰਾ ਲਓ, 28,000 ਦੀ ਵੱਛੀ ਦੇ ਦਾਂਗੇ।
ਵਿੱਚੋਂ ਕਰਨਾ ਮਾਣ ਤਾਨ ਹੋਰ?
ਮੌਕੇ ਤੇ ਕਰ ਦਾਂਗੇ ਭਾਜੀ, ਵੇਖ ਲਓ ਅੱਗੇ ਜਾਇਜ਼ ਹੀ ਕੀਤਾ ਤੁਹਾਡੇ ਸਾਹਮਣੇ।
ਠੀਕ ਆ।
ਹਾਂਜੀ।
ਠੀਕ ਆ, ਤੇ ਬਾਕੀ ਇਹ ਆ ਵੀ ਚਲੋ ਗਾਂ ਆਪਣੇ ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋ ਗਈਆਂ ਤੇ ਇਹਨਾਂ ਦੁੱਧੋਂ ਵੱਧ ਜਾਣਾ ਵਾ।
ਦੁੱਧੋਂ ਅਜੇ ਆਉਣਾ ਹੀ ਆ ਵੀਰ ਜੀ, ਆਪਣੀ ਸੇਵਾ ਤੇ ਡਿਪੈਂਡ ਹੈ। ਜੇ ਕੋਈ ਪਾਏਗਾ ਤੇ ਇਹ ਤੋਂ ਵੱਧ ਜਾਏਗੀ, ਜੇ ਕੋਈ ਨਾ ਪਾਏਗਾ ਇਹ ਤੋਂ ਵੀ ਘਟ ਜਾਏਗੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗੱਭਣ ਜੇ?
ਹਾਂਜੀ, ਇਹ ਦੂਜਾ ਸੂਆ ਵੱਛੀ ਸੂਣ ਵਾਲੀ ਹੈ, ਦੁੱਧ 14-15 ਕਿਲੋ ਦਊਗੀ।
ਤੋਰੋ ਫਿਰ ਇਹਨੂੰ। ਇਹ ਗੱਭਣ ਹੈ, ਅਜੇ ਤਿਆਰ ਹੋਣ ਦੀ ਹੈ। ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ, ਹੈਗੀ ਇਹ ਵੀ ਜਰਸੀ ਜੀ ਆ।
ਆ ਜਾਓ, ਲੈ ਆਓ ਜੀ। ਬਾਕੀ ਹੈਗੀ ਜਰਸੀ, ਜਿੱਡੀਆਂ ਕੁ ਜਰਸੀਆਂ ਹੁੰਦੀਆਂ ਓਡੀਆਂ ਕੁ ਜਰਸੀਆਂ ਵਾ। ਜਰਸੀਆਂ ਦੇ ਹਿਸਾਬ ਨਾਲ ਚਲੋ ਇਹ ਆ ਵੀ ਵਜਨ ਠੀਕ ਹੈ ਇਹਦਾ।
ਪੂਰੀ ਹਿੱਸਾ ਕਰੀ ਜੀ ਭਾਰ ਸਾਨੂੰ ਬਾਹਰ ਸਾਨੂੰ ਬਾਹਰ।
ਅਸੀਂ ਉਸ ਤਰ੍ਹਾਂ ਪਹਿਲਾਂ ਜਾਈਦਾ ਸੀ।
ਬਾਹਰੋਂ ਮਹੀਂ ਨਾ ਮਿਲਦੀ ਹੋਏ, ਘਰ ਲਿਆ ਕੇ ਮਹੀਂ ਚੋਲਣੀ ਜਿੱਡੀ ਮਰਜ਼ੀ ਮਿਲਦੀ ਹੈ।
ਤੇ ਅਸੀਂ ਮੁੜ ਕੇ ਚਲੋ ਜਦੋਂ
ਆ ਥਣ ਦੇਖ ਸਕਦੇ।
ਇਹ ਵੀ ਬਿਲਕੁਲ ਠੰਡੀ ਧੀਰੀ ਭਾਜੀ, ਕੋਈ ਗੱਲ ਨਹੀਂ।
ਤੇ ਅਸੀਂ ਲਾਗੇ ਅਟਾਰੀ ਸਾਹਿਬ ਗੁਰਦੁਆਰਾ, ਉੱਥੇ ਚੜਾ।
ਠੀਕ ਹੈ ਜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਭਾਵੇਂ 50 ਕਰਾ ਲਓ, 55, 45,000 ਦੀ ਦੇ ਦਈਏ ਵੱਛੀ।
ਕਰ ਦੋ ਵਿੱਚ ਛੋਟ ਛਾਟ ਹੋਰ।
3000 ਛੋਟ ਕਰ ਦਾਂਗੇ, 42 ਦੀ ਦੇ ਦਾਂਗੇ ਵੱਛੀ।
ਅੱਛਾ, 42,000 ਦੀ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਮੌਕੇ ਤੇ ਭਾਜੀ ਕਰ ਦਾਂਗੇ ਮਾਨਤਾਨ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆਹ ਵੱਛੀ ਦਿਖਾ ਦਈਏ ਪਹਿਲਾਂ।
ਹਾਂਜੀ ਵੀਰ ਜੀ, ਇਹ ਪਲੂਣ ਵੱਛੀ ਹੈ ਜੀ, ਖੀਰਾ ਬੱਚਾ।
ਤੋਰ ਦੋ ਫਿਰ ਇਹਨੂੰ ਵੀ। ਜਰਸੀ ਆ ਜਿਹੜੀ।
ਫੇਸ ਵੇਖੋ ਵੱਛੀ ਦਾ।
ਆਹ ਦੇਖ ਸਕਦੇ ਜੀ, ਸੋਹਣੀ ਜਰਸੀ ਆ। ਬਾਕੀ ਚਾਰੇ ਥਣ ਵੱਖਰੇ ਵੱਖਰੇ ਲੱਗੇ ਆ ਇਹਦੇ। ਆ ਜਾ, ਲੈ ਆਓ।
ਉਹ ਤੂੰ ਥੋੜਾ
ਉਹ ਮੈਂ ਹਾਂ ਵੇਖੀ ਜਾਊਗੀ ਹੁਣ। ਨਹੀਂ ਨਹੀਂ, ਵੀ ਇੱਕ ਗੱਲ ਆ ਵੀ ਘਟਾਉਂਦੀ ਵਧਾਉਂਦੀ, ਮੈਂ ਚੁੱਕ ਲਾਂਗੇ ਫੱਟੇ, ਫਿਰ ਦੇਖ ਲਾਂਗੇ ਕੀ ਕਰਨਾ।
ਨਹੀਂ, ਮੈਂ ਦੁੱਧ ਵਾਲੀ ਫੇਰ।
ਬਾਕੀ ਚਿਹਰਾ ਬੜਾ ਪਿਆਰਾ ਵਾ ਇਹਦਾ। ਦੰਦ ਵਿਖਾ ਦਈਏ ਵੀਰ ਜੀ ਇਹਦੇ ਇੱਕ ਵਾਰੀ?
ਹਾਂਜੀ ਹਾਂਜੀ, ਵਿਖਾਓ।
ਦਿਖਾ ਦਿਓ ਇੱਕ ਵਾਰੀ। ਆਹ ਦੇਖ ਸਕਦੇ ਜੀ, ਪਿਓਰ ਖੀਰੀ ਆ ਜਿਹੜੀ ਹਲੇ ਬੰਦ ਹੋਈ ਨਾ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਇਹਦਾ ਦੁੱਧ ਦਾ ਹੀ ਮੁੱਲ ਲੈਣਾ ਆਪਾਂ।
ਹਾਂਜੀ।
ਮੁੱਲ ਭਾਵੇਂ ਇਹਦਾ 20 ਕਰਾ ਲਓ, ਭਾਵੇਂ 15।
ਹਾਂਜੀ।
ਵੱਛੀ 12,000 ਦੀ ਦੇ ਦਾਂਗੇ।
12,000 ਦੀ।
ਹਾਂਜੀ।
ਬਾਕੀ ਵਿੱਚ ਛੋਟ ਕਰ ਦੋਗੇ?
ਹਾਂਜੀ, ਛੋਟ ਕਰ ਦਾਂਗੇ ਭਾਜੀ।
ਠੀਕ ਹੈ ਜੀ। ਤੇ ਹੁਣ ਆ ਮੱਝ ਜੀ ਜਿਹੜੀ ਤਾਜੀ ਸੂਈ ਆ?
ਹਾਂਜੀ, ਇਹ ਮਹੀਂ ਕੱਲ ਰਾਤ ਦੀ ਸੂਈ ਹੈ।
ਅੱਛਾ।
ਤੇ ਬੌਲਾ ਹੀ ਹੁਣ ਮਹੀਂ ਥੱਲੇ 8-9 ਕਿਲੋ ਹੋਣਾ, ਬਾਕੀ 13-14 ਕਿਲੋ ਘਰ ਵਾਲੇ ਕਹਿੰਦੇ ਆਪਾਂ ਚੋਂਦੇ ਰਹੇ ਇਹਦੇ ਥੱਲੇ।
ਅੱਛਾ।
ਹਾਂਜੀ।
ਬੱਚਾ ਇਹਦਾ ਕਿਹੜਾ ਜੀ?
ਆਹ ਜੇ ਭਾਜੀ।
ਕੀ ਜੇ ਮਗਰ?
ਆਹ ਦੇਖ ਸਕਦੇ, ਨਾੜੂ ਤਾਜ਼ਾ ਹੀ ਆ ਨਾਲ।
ਮਗਰ ਕੱਟਾ ਭਾਜੀ।
ਕੱਟਾ ਆ ਮਗਰ, ਬਿਲਕੁਲ ਤਾਜ਼ਾ ਬੱਚਾ ਆ।
ਹਾਂਜੀ
ਤੇ ਆਹ ਗਾਂ ਦਾ ਬੱਚਾ ਆ। ਤੋਰੋ ਫਿਰ ਇਹਨੂੰ ਮੱਝ ਨੂੰ ਵੀ।
ਤੇ ਮੈਂ ਧੱਕੇ ਗਲਾ ਮੈਂ ਕੇ ਕੀਤੀ ਗਈ ਸੀ ਮੈਂ ਆਟਾ ਕਰੂਗਾ ਨਾ ਮੋਟਰ ਤੇ ਮੈਂ ਬੂਟ ਬਾਟ ਲਾਉਣਾ ਦੁਕਾਨ ਦੇ ਸਾਹਮਣੇ ਮੋਟਰ ਉੱਥੇ ਲਾ ਦਿੰਦੇ।
ਹਜੇ ਪੁੜੇ ਵੀ ਨਹੀਂ ਇਹਨੇ ਬਰਾਬਰ ਕੀਤੇ ਆਪਣੇ ਹਜੇ। ਆਹ ਦੇਖ ਸਕਦੇ ਜੀ।
ਐਡੀ ਕੁ ਕੁੜੀ ਆਈ ਆ, ਠੀਕ ਆ, ਏਦਾਂ ਗਾੜੀ ਕਰਨਾ ਤੇ ਮੈਂ ਪਰਾਂ ਬਾਹਰੋਂ ਨਿਕਲ ਕੇ ਵੇਖਿਆ ਵੀ ਦੁਕਾਨ ਆਂਦਾ ਵੀ ਦਾਨ ਦੇਈਦੇ ਹੁੰਦੇ ਆ। ਉਹ ਆਂਦਾ ਵੀ ਕਿਹੜੀ ਕਹਿੰਦੀ ਕੁੜੀ ਦਾ ਵਿਆਹ ਇੱਧਰ ਗਏ ਤੇ ਉਹ ਪਰਲੇ ਬੰਨੇ ਗਏ, ਉਹਨੇ ਕੁੜੀ ਨੂੰ ਵੇਖਿਆ ਤਾਂ ਕੋਈ ਮੈਂ ਕੀ ਦੱਸਣਾ ਉਹਨੂੰ ਮੈਂ ਕੀ ਕੁੜੀ
ਆਜੋ ਲੈ ਆਓ ਜੀ। ਬਾਕੀ ਉਤਰਾ ਇਹ ਆ ਵੀ ਕੱਦ ਕਾਠ ਚੰਗਾ ਵਾ, ਭਾਵੇਂ ਇਹ ਆ ਵੀ ਸਿੰਗ ਥੋੜਾ ਜਿਹਾ ਨੇ ਤਾਂ ਨੂੰ ਕਰਕੇ ਮੋੜਿਆ ਵਾ। ਇੱਕ ਤਾਜੀ ਸੂਈ ਉਹਦੇ ਕਰਕੇ ਥੋੜੀ ਲੱਪੇ ਲੱਪੇ ਜੇ।
ਆਂਦਾ ਯਾਰ ਉਹਨੂੰ ਦੇ ਕਿਹੜਾ ਪਕਾਨੇ ਵੇਚਣ ਦਾ ਜੇ ਤੂੰ ਮਿਹਨਤ ਕਰ, ਕਹਿੰਦਾ ਉਹਨੂੰ ਦੋ ਦਾਨ ਕੇ।
ਠੀਕ, ਇਹ ਠੀਕ ਹੈ ਤੇਰੀ ਗੱਲ।
ਇੱਕ ਜਣਾ ਕੇਲੇ ਜਿਹੇ ਰੱਖ ਕੇ ਪਰਾਂ ਬੈਠਾ, ਆਂਦਾ ਇਹਨੂੰ ਦੇ। ਆਂਦਾ ਯਾਰ ਮਿਹਨਤ ਕਰਦਾ ਉਹਨੂੰ ਦੋ ਕਰਾਉਂਦੀ ਆਂਦਾ ਇਹ
ਬਾਕੀ ਉਤਰਾ ਥਣ ਹਵਾਨੇ ਦੀ ਸਫਾਈ ਜੀ।
ਵੀਰ ਜੀ, ਧਾਰਾਂ ਮਾਰ ਕੇ ਵਿਖਾਉਂਦੇ ਆ।
ਤੇ ਗੱਲ ਵੀ ਠੀਕ ਹੈ ਬੰਦਾ ਮੈਂ
ਬਾਕੀ ਜਿੰਨੇ 2-2 ਲੱਖ ਰੁਪਈਆ ਵੀ ਖਰਚਣਾ ਨਾ ਝੋਟੀਆਂ ਲੈ ਕੇ, ਉਹਨੇ ਵੀ ਦੁੱਧ 12-13 ਕਿਲੋ ਦੇਣਾ।
ਅੱਛਾ,
ਜਿੰਨੇ ਘਰ ਚੋਣੀ ਹੈ ਨਾ, ਉਹਨੂੰ ਤੇ ਪਤਾ ਵੀ ਇਹਨੇ ਕਿੰਨਾ ਦੁੱਧ ਵਾਲੀ ਆ।
ਹਾਂਜੀ,
ਮੈਂ ਵਾਂ ਉਹਨੂੰ ਬਹੁਤ ਚੰਗੀ ਹੈ ਭਾਜੀ।
ਠੀਕ ਆ।
ਹਾਂਜੀ, ਆ ਬੱਚਾ ਲਾ ਕੇ ਕਿਤੇ ਵੇਖੋ, ਜਵਾਬ ਭਾਵੇਂ 2.5 ਲੱਖ ਵਾਲੀ ਮਹੀਂ ਚੋਲੀ ਨਾਲ ਚੋਣ ਨਹੀਂ ਲੱਗੀ ਇਹਨੂੰ ਮੈਂ।
ਅੱਛਾ,
ਹਾਂਜੀ,
ਗੁਰੂ ਨਾਨਕ ਦੇ ਦਾ
ਅਜੇ ਬੱਚੇ ਨੂੰ ਦੁੱਧ ਚੁੰਗਣ ਦੀ ਵੀ ਨਹੀਂ ਜਾਚ ਪੂਰੀ।
ਉਹਨੂੰ ਦੇ ਦੋ।
ਕੱਲਾ ਵਿਚਾਰਾ ਜਿਹਾ ਘਰ ਬਣ ਕੇ ਤੇ ਮੁਲਾਜ਼ਮ ਬਣ ਕੇ
ਆਹ ਥਣ ਦੇਖ ਸਕਦੇ ਜੀ,
ਤੇ ਉਹ ਆਂਦੇ ਵੀ ਲਿਆਓ ਹਾਂ ਹੁਣ ਖਾਓ ਪਹਿਲੋਂ ਤੇ ਆਪਣਾ ਉਹ ਵਿਖਾਓ ਜਿਹੜਾ ਤੁਹਾਡਾ ਉਹ ਹੁੰਦਾ ਨਾ
ਵੇਖੋ ਭਾਜੀ ਜਵਾਬ।
ਚਵਾ ਜਿਹੜਾ ਪੂਰਾ ਸਾਫ਼ ਹੈ ਉਤਰਾ ਇਹਦੇ ਕੋਲ। ਠੀਕ ਆ, ਦੱਸੀਏ ਇਹਦਾ ਮੁੱਲ ਫਿਰ
ਇਹ ਆ ਜਿਹੜੀ ਸਿਵਲ ਬਾਜੀ ਸੀ ਵਾਲੇ ਅੱਧੀ ਵੀ ਬਾਜੀ ਅੱਧੀ
ਕਿੰਨਾ ਜੇ ਇਹਦਾ ਮੁੱਲ?
ਮੁੱਲ ਵੀਰ ਜੀ ਮੈਂ ਤਾਂ ਭਾਵੇਂ 75 ਕਰਾ ਲਓ, 70 65,000 ਦੀ ਦੇ ਦਾਂਗੇ।
ਕਰ ਦੋ ਵਿੱਚੋਂ ਛੋਟ ਛਾਟ ਹੋਰ।
ਛੋਟ ਮੌਕੇ ਤੇ ਕਰ ਦਾਂਗੇ ਭਾਜੀ।
ਅੱਛਾ, ਬਾਕੀ ਮੌਕੇ ਤੇ ਕਰ ਦੋਗੇ।
ਹਾਂਜੀ, ਮੌਕੇ ਤੇ ਕਰਦਾ। ਤੋਰ ਕੇ ਵਿਖਾ ਦਈਏ ਫਿਰ।
ਤੋਰ ਦੋ ਫਿਰ।
ਵੇਖੋ ਹੁਣ ਥਣ ਕਿੱਦਾਂ ਬਣਾਇਆ ਮੈਂ।
ਬਾਕੀ ਇਹ ਆ ਵੀ ਥੱਲਿਓਂ ਥੱਲਿਓਂ ਚੰਗੀ ਭਰੀ ਆ। ਅਜੇ ਟਾਈਮ ਵੀ ਦੁਪਹਿਰ ਦਾ ਆਇਆ, ਸ਼ਾਮ ਤੱਕ ਚੰਗਾ ਹਵਾਨਾ ਤਿਆਰ ਕਰ ਜੂਗੀ। ਤੇ ਬਾਕੀ ਇਹ ਆ ਵੀ ਚਲੋ ਜਿਹੜੀਆਂ ਸੂਈਆਂ ਵਾ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ।
ਉਹ ਵੀਰ ਜੀ ਚੋ ਕੇ ਲੈ ਜਾਓ ਜਿਹੜੀ ਸੂਣ ਵਾਲੀ ਆ ਪਾ। ਹਾਂਜੀ ਹਾਂਜੀ, ਵੇਖੋ ਭਾਜੀ ਹੁਣ ਕਿੱਦਾਂ ਜੁਗਾੜ ਬਣਾਇਆ ਮੈਂ।